ਡੀ ਐਸ ਪੀ ਨੂੰ ਕਰ ਦਿੰਦੇ ਗੱਲ ਉਹਨੂੰ ਪਤਾ ਹੀ ਉਹ ਲੱਗ ਜਾਣਾ ਪਟਾਲਾ ਹੀ ਪੈਂਦਾ ਤੋ ਤੇ ਹੋਰ ਦਿਆੜੀਆਂ ਅਗੜ ਕੇ ਕਹ ਲਾਗੀ ਆਈ ਕੀ ਗਰਾਗ ਰਾਹੀ ਹੈ ਰਬਾਹਿਕ ਤੋ ਖਾਵਾਗੇ ਦਿਆੜੀਆਂ ਅਗੜ ਕੇ ਦਾਰੀਆਂ ਪੈੜੀਆਂ ਨੂੰ ਆਏ ਕੇਹਦਾ ਕਾਹੋ ਹਲਕੇ

ਓ ਹੋ ਹੋ ਆਏ ਆ ਕਿ ਅਸੀਂ ਕਹਣੀਆਂ ਰਹਿਨੇ ਆ ਪਿੰਡ ਵੀ ਸਾਡਾ ਕਹਣੀਆਂ ਤੇ ਕਹਣੀਆਂ ਹੀ ਰਹਿਨੇ ਆ ਅਸੀਂ ਤੇ ਕਿਰਾਏ ਤੇ ਰਹਿਨੇ ਉਦਾਂ ਹੀ ਡੇਰੇ ਤੇ ਰਹਿਨੇ ਆ ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਕੋਟਲੀ ਖਾਬਲਾਂ ਜਗਾ ਵਾਹੀਂ ਉੱਥੇ ਜਾਣੇ ਆ ਉੱਥੇ ਅਸੀਂ ਜਾਣ ਰਹੇ ਆ ਮੱਥਾ ਟੇਕਣ ਤੇ ਲੱਗੇ ਨਹਿਰ ਪਾਰ ਕਰਦੇ ਗਵਾਂਡੀਆਂ ਦਾ ਘਰ ਉੱਥੇ ਇਹ ਪੱਠੇ ਵੱਢ ਕੇ ਗੱਡੀਆਂ ਤੁਰੇ ਆਉਂਦੇ ਆ ਜਿੰਨਾਂ ਨਾਲ ਲੜਾਈ ਹੋਈ ਆ ਤੇ ਅਸੀਂ ਰਾਹ ਦੇ ਦਿੱਤਾ ਆ ਰਾਹ ਦੇੰਤੋ ਬਾਅਦ ਵਿੱਚ ਇਹਨਾਂ ਨੇ ਸਾਡੇ ਆਪੇ ਪੁਰਾਣਾ ਝਗੜਾ ਇਹੋ ਵੈਰ ਕੱਢ ਕੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਤੋਂ ਧੂ ਲਿਆ ਤੂੰ ਕੇ ਦਾਤੀਆਂ ਮਾਰੀਆਂ ਪਹਿਲਾਂ ਇਹਨਾਂ ਕਰਪਾਨ ਕੱਢੀ ਮੇਰਾ ਘਰ ਆ ਲਾਂਦਾ ਵੀਡੀਓ ਬਣਾ ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਰਪਾਨ ਜਿਹੜੀ ਪੱਠਿਆਂ ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ ਮਮਾਤਾ ਦੇ ਵਾਲ ਬੋਲ ਤੂਏ ਮੈਨੂੰ ਵੀ ਧੂਕਰੀਸ ਕੀਤੀ ਮੇਰਾ ਪਿੰਡਾ ਸਾਰਾ ਲੋਨ ਨਾਲ ਲਿਪੜਿਆ ਵਾ ਮੇਰਾ ਨਾਮ ਕਰਮਜੀਤ ਕੌਰ ਆ ਜਿਹੜਾ ਡੈਥੀ ਉਹ ਤੁਹਾਡੇ ਕੀ ਲੱਗਦੇ ਜੀ ਉਹ ਮੇਰਾ ਹਸਬੰਦ ਮੇਰਾ ਘਰ ਵਾਲਾ ਕਿੰਨੀ ਉਮਰ ਦੀ ਉਹਨਾਂ ਦੀ ਉਮਰ ਹੁਣ 27 ਕ ਸਾਲ ਅਸੀਂ ਇਹੋ ਮੰਗ ਕਰਦੇ ਆ ਸਾਡਾ ਤੇ ਮੁਰਮੁੜਿਆ ਨਹੀਂ ਸਾਨੂੰ ਇਨਸਾਫ ਚਾਹੀਦਾ ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ ਫਾਂਸੀ ਤੇ ਟੰਗੇ ਵਗਾਓ ਸਾਨੂੰ ਬਸ ਪਿੰਡ ਦੇ ਆ ਹਾਂਜੀ ਕਣੀ ਆਂਦੇ ਯਾਰ ਹਾਂਜੀ ਉਹਨਾਂ ਦਾ ਨਾਮ ਬਲਦੇਵ ਸਿੰਘ ਗੁਰਜਿੰਦਰ ਸਿੰਘ ਰਾਜਵਿੰਦਰ ਸਿੰਘ ਤਿੰਨੇ ਜਾਣੇ ਸੀ ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ ਇਹ ਇਕਨੇ ਬੋਲ ਫੜੇ ਤੂੰ ਆ ਮਾਤਾ ਨੂੰ ਵੀ ਤੂੰ ਕ੍ਰੀਸ ਕੀਤੀ ਮੈਨੂੰ ਵੀ ਮੇਰਾ 9 ਮਹੀਨੇ ਦਾ ਮੁੰਡਾ ਇੱਕ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਮਟਾਲਾ ਜੀ ਜੀ ਇਹ ਨਾ ਮ੍ਰਿਤਕ ਦਾ ਆਪਣਾ ਕੋ ਬੋਡੀ ਆਈ ਡੈੱਡ ਬੋਡੀ ਆਈ ਆ ਇਹ ਮਰਡਰ ਕੇਸ ਲੱਗਦਾ ਜੀ ਜਿਹਦਾ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਸਨ ਆਫ ਹਰਜੀਤ ਸਿੰਘ ਹਰਜੀਤ ਸਿੰਘ ਸੋਰੀ ਠੀਕ ਹੈ ਜੀ ਇਹਨਾਂ ਦੇ ਕੋਈ ਪਹਿਲੇ ਤੋਂ ਲੈਂਦੇ ਨੇ ਤੇ ਚੱਕਰ ਤੋਂ ਝਗੜਾ ਹੋਇਆ ਜੀ ਜੀ ਆਪਣੇ ਕੋ ਜਦੋਂ ਬੋਡੀ ਆਈ ਆ ਬਿਲਕੁਲ ਮ੍ਰਿਤਕ ਬੋਡੀ ਸੀਗੀ ਤੇ ਜੁੱਤ ਤੱਕ ਦੇਖਿਆ ਲੱਗਦਾ ਵਾ ਬੋਡੀ ਦੇਖ ਕੇ ਆਏ ਸੀਗੇ ਤੇ ਕੋਈ ਸ਼ਾਰਪ ਚੀਜ਼ ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਘਟੜ ਦੇ ਖੱਬੇ ਪਾਸੇ ਲੱਗੀ ਹੋਈ ਆ